ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਦੁਕਾਲੰ ਪ੍ਰਨਾਸੀ ਦਿਆਲੰ ਸਰੂਪੇ।
ਸਦਾ ਅੰਗ ਸੰਗੇ
ਭੰਗੰ ਅਭੂਤੇ। ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿਤ ਕੀ ਇੱਛਾ। ਤਵ ਚਰਨ ਮਨ ਰਹੇ ਹਮਾਰਾ, ਆਪਣਾ ਜਾਨ ਕਰੋ ਪ੍ਰਤਪਾਰਾ। ਪਰਮ ਸਨਮਾਨਯੋਗ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਔਰ ਪਵਿੱਤਰ ਹਜ਼ੂਰੀ ਦੇ ਅੰਦਰ ਸੁਭਾਏਮਾਨ ਸਤਸੰਗੀ ਜਨੋ, ਵਡਭਾਗੇ ਹਾਂ ਸਤ ਸੰਗਤ ਦੇ ਮਹਾਨ ਤੀਰਥ ਤੇ ਪਹੁੰਚੇ ਹਾਂ। ਸਤ ਸੰਗਤ ਦੀਆਂ ਅਮੋਲਕ ਘੜੀਆਂ ਪ੍ਰਾਪਤ ਹੋਈਆਂ ਨੇ, ਜੋ ਰਲ ਮਿਲ ਕੇ ਸਤਿਗੁਰੂ ਜੀ ਦੇ ਪਾਵਨ ਚਰਨਾਂ ਵਿੱਚ ਆਪਾਂ ਨੂੰ ਬੈਠਣ ਦਾ ਸੁਭਾਗ ਬਖਸ਼ਿਸ਼ ਹੁੰਦਾ ਹੈ। ਤੇ ਸਭ ਤੋਂ ਵੱਡੀ ਗੱਲ ਹੈ ਕਿ ਸਿੱਖ ਨੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਆ ਜਾਣਾ, ਸਿੱਖ ਨੇ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਹਜ਼ੂਰੀ ਵਿੱਚ ਬੈਠ ਕੇ ਗੁਰਬਾਣੀ ਪੜ੍ਹਨੀ, ਗੁਰੂ ਜੀ ਦੀ ਵਿਚਾਰ ਦੇ ਨਾਲ ਜੁੜਨਾ। ਸਤਿਗੁਰੂ ਜੀ ਹਰ ਰੋਜ਼ ਸਾਡਾ ਭਲਾ ਕਰਦੇ ਨੇ, ਪਰ ਕੋਈ ਮਨੁੱਖ ਆਏ ਤੇ ਗੁਰੂ ਦੀ ਹਜ਼ੂਰੀ ਵਿੱਚ ਪੱਲਾ ਅੱਡ ਕੇ ਇਹੀ ਅਰਦਾਸ ਕਰਦਾ, ਸਤਿਗੁਰੂ ਜੀ ਸਾਨੂੰ ਦਾਤਾਂ ਬਖਸ਼ੀਆਂ ਨੇ, ਤੁਹਾਡਾ ਸ਼ੁਕਰਾਨਾ। ਜਿੰਨੀਆਂ ਵੀ ਦਾਤਾਂ ਮਿਲੀਆਂ ਨੇ ਉਹਦੇ ਵਿੱਚੋਂ ਸ਼ੁਕਰਾਨਾ ਕਰਨਾ, ਸ਼ੁਕਰਾਨਾ ਵੱਡੀ ਗੱਲ ਹੈ। ਪਰ ਕਈ ਹੁੰਦੇ ਨੇ ਵਿਰਲੇ ਜਿਹੜੇ ਰੱਬ ਨੂੰ ਲਾਂਭੇ ਦਿੰਦੇ ਰਹਿੰਦੇ ਨੇ, ਰੱਬਾ ਮੈਨੂੰ ਤੂੰ ਆਹ ਨਹੀਂ ਦਿੱਤਾ, ਸਤਿਗੁਰੂ ਤੂੰ ਸਾਨੂੰ ਆਹ ਨਹੀਂ ਦਿੱਤਾ। ਸਤਿਗੁਰੂ ਕਹਿੰਦੇ, ਸਿੱਖਾ ਤੈਨੂੰ ਸਭ ਤੋਂ ਵੱਡੀ ਗੱਲ ਮੈਂ ਆ ਮਨੁੱਖਾ ਦੇਹੀ ਬਖਸ਼ਿਸ਼। ਜਿਨ੍ਹਾਂ ਕੋਲ ਇਹ ਵੀ ਹੈ ਨਹੀਂ ਉਹਨਾਂ ਨੂੰ ਪੁੱਛ ਕੇ ਦੇਖ ਇਹਦੀ ਕਦਰ ਕੀ।
ਜਿਹਦੇ ਅੱਖਾਂ ਹੈ ਨਹੀਂ, ਉਹਨਾਂ ਨੂੰ ਪੁੱਛਿਓ ਅੱਖਾਂ ਦੀ ਕਦਰ ਕੀ ਹੈ। ਜਿਹਦੇ ਕੰਨਾਂ ਤੋਂ ਨਹੀਂ ਸੁਣਦਾ, ਮੁਖ ਤੋਂ ਬੋਲ ਨਹੀਂ ਸਕਦਾ, ਉਹਨੂੰ ਪੁੱਛਿਓ ਕਿ ਮੁਖ ਆਹ ਜ਼ੁਬਾਨ ਦੀ, ਆਹ ਮੁਖ ਦੀ ਕਦਰ ਕੀ ਹੈ, ਆਹ ਲੱਤਾਂ ਦੀ ਕਦਰ ਕੀ ਹੈ ਜਿਹੜੇ ਤੁਰ ਹੀ ਨਹੀਂ ਸਕਦੇ ਜਨਮ ਤੋਂ। ਤੇ ਪਿਆਰਿਓ, ਅਸੀਂ ਹਰ ਵੇਲੇ ਸਤਿਗੁਰੂ ਦਾ ਸ਼ੁਕਰਾਨਾ ਕਰਨਾ ਸਿੱਖੀਏ। ਸਤਿਗੁਰੂ ਹਰ ਜੀਉ ਗੁਫਾ ਅੰਦਰ ਰੱਖ ਕੇ ਆਪਾਂ ਹੁਣੇ ਹੁਣ ਬਚਨ ਪੜ੍ਹਿਆ, ਤੇ ਹਰ ਰੋਜ਼ ਹੀ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਨੇ, ਹਰ ਜੀਉ ਗੁਫਾ ਅੰਦਰ ਰੱਖ ਕੇ ਬਾਜਾ ਪਵਨ ਵਜਾਇਆ, ਵਜਾਇਆ ਬਾਜਾ ਪੌਣ ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਨੌ ਦੁਆਰੇ ਹਨ ਜੋ ਸਾਡੇ ਉਹ ਪ੍ਰਗਟ ਨੇ, ਪਰ ਦਸਵਾਂ ਦਵਾਰ ਗੁਪਤ ਹੈ। ਉਹ ਕਿਸੇ ਵਿਰਲੇ ਦਾ, ਗੁਰਮੁਖ ਦਾ ਕੋਈ ਜਨ ਹਰ ਸੋ ਦੇਵੈ ਜੋਰ। ਚਰਨ ਗਹੂੰ ਬਕਹੂੰ ਸਭ ਰਸਨਾ, ਦੀਜੈ ਪ੍ਰਾਨ ਅਕੋਰੋ। ਵਿਰਲਿਆਂ ਦਾ ਖੁੱਲਦਾ। ਤੇ ਸਤਿਗੁਰੂ ਆਪਾਂ ਹਰ ਰੋਜ਼ ਬਚਨ ਪੜ੍ਹਦੇ ਆਂ ਰਹਿਰਾਸ ਸਾਹਿਬ ਦੇ ਵਿੱਚ, ਜਗ ਮੈਂ ਉੱਤਮ ਕਾਢੀਐ ਬਿਰਲੇ ਕੇਈ ਕੇ। ਸੰਸਾਰ ਵਿੱਚ ਵੱਖਰੇ ਹੁੰਦੇ ਨੇ, ਬਿਰਲੇ ਹੁੰਦੇ ਨੇ ਜਿਹੜੇ ਉਸ ਪ੍ਰਗਟ ਦੁਆਰੇ ਨੂੰ, ਗੁਪਤ ਦੁਆਰੇ ਨੂੰ ਪ੍ਰਗਟ ਕਰ ਲੈਂਦੇ ਨੇ। ਭਾਵ ਜਿਨ੍ਹਾਂ ਦੀ ਸੋਚ ਉੱਚੀ, ਜਿਨ੍ਹਾਂ ਕੋਲ ਗੁਰੂ ਜੀ ਦਾ ਗਿਆਨ, ਗੁਰੂ ਦਾ ਗਿਆਨ ਐਸਾ ਕਿ ਉਹਨਾਂ ਸਾਹਮਣੇ ਕੋਈ ਖੜ ਨਹੀਂ ਸਕਦਾ, ਉਹਨਾਂ ਦੀ ਝਾਲ ਕੋਈ ਝੱਲ ਨਹੀਂ ਸਕਦਾ। ਜਿਵੇਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਬਚਨ ਅਸੀਂ ਪੜ੍ਹਦੇ ਹਾਂ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਵਿੱਚ ਸਾਰੇ ਸਤਿਗੁਰੂ ਪ੍ਰਤੱਖ ਬੈਠੇ ਨੇ। ਦਸਾਂ ਪਾਤਸ਼ਾਹੀਆਂ ਦੀ ਪ੍ਰਗਟ ਜੋਤ ਗੁਰੂ ਜੀ ਦੀ ਬਾਣੀ। ਤੇ ਉੱਥੇ ਭਗਤ ਰਵਿਦਾਸ ਜੀ ਬੈਠੇ ਨੇ, ਭਗਤ ਸਧਨਾ ਜੀ ਬੈਠੇ ਨੇ, ਭਗਤ ਧੰਨਾ ਜੀ ਬੈਠੇ ਨੇ, ਜਿਨ੍ਹਾਂ ਦਾ ਕੱਲ ਪ੍ਰਕਾਸ਼ ਦਿਹਾੜਾ ਸੀ ਪਿਆਰੇ। ਭਗਤ ਧੰਨਾ ਜੀ ਜਿਨ੍ਹਾਂ ਦਾ ਬਹੁਤ ਘੱਟ ਥਾਵਾਂ ਤੇ ਪ੍ਰਕਾਸ਼ ਦਿਹਾੜਾ ਮਨਾਇਆ ਜਾਂਦਾ ਹੈ, ਮਨਾਉਣਾ ਚਾਹੀਦਾ ਹੈ। ਗੁਰੂ ਸਾਹਿਬ ਜੀ ਦੀ ਪਾਵਨ ਹਜ਼ੂਰੀ ਵਿੱਚ ਅਰਦਾਸ ਬੇਨਤੀ ਹੋਵੇ ਉਹਨਾਂ ਦੇ ਨਾਮ ਤੇ।
ਭਗਤ ਰਵਿਦਾਸ ਜੀ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਉਹਨਾਂ ਦੀ ਫੁਲਵਾੜੀ ਵੱਲੋਂ ਬਹੁਤ ਥਾਵਾਂ ਤੇ ਪਿੰਡਾਂ ਪਿੰਡਾਂ ਵਿੱਚ ਮਨਾਇਆ ਜਾਂਦਾ ਹੈ। ਭਗਤ ਸਾਹਿਬਾਨਾਂ ਨੂੰ, ਗੁਰੂ ਸਾਹਿਬਾਨਾਂ ਨੂੰ ਸਾਨੂੰ ਯਾਦ ਰੱਖਣਾ ਚਾਹੀਦਾ, ਜਿਨ੍ਹਾਂ ਦੀ ਸਾਡੇ ਲਈ ਬਹੁਤ ਵੱਡੀ ਸੋਚ। ਭਗਤ ਧੰਨਾ ਜੀ ਨੂੰ ਰੱਬ ਪ੍ਰਤੱਖ ਮਿਲਿਆ। ਪ੍ਰਤੱਖ ਰੱਬ ਨੇ ਭਗਤ ਧੰਨਾ ਜੀ ਨੂੰ, ਕਹਿਣ ਦਾ ਭਾਵ ਗਊਆਂ ਚਾਰੀਆਂ। ਗਊਆਂ ਚਾਰਨ ਦਾ ਮਤਲਬ ਭਗਤ ਧੰਨਾ ਜੀ ਜਦੋਂ ਹਰ ਰੋਜ਼ ਮਿਹਨਤ ਕਰਨੀ ਤੇ ਉੱਥੇ ਵੀ ਇਹੀ ਸ਼ੁਕਰਾਨਾ ਕਰਨਾ, ਮਾਲਕ ਜੀ ਮੇਰੇ ਵਿੱਚ ਸਮਰੱਥਾ ਨਹੀਂ, ਆ ਗਊਆਂ ਵੀ ਤੂੰ ਹੀ ਚਾਰਨੇ, ਜੋ ਕਰਨੇ ਆ ਬਸ ਤੂੰ ਕਰਨੇ ਆ। ਤੇ ਆਪਾਂ ਸ਼ਬਦ ਬਚਨ ਪੜ੍ਹਦੇ ਆ, ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨ ਹੂੰ, ਜਬ ਆਪਾ ਪਰਕਾ ਮਿਟ ਗਿਆ, ਜਤ ਦੇਖਾਂ ਤਤ ਤੂੰ। ਸੱਚੇ ਪਾਤਸ਼ਾਹ ਐਸੀ ਮੇਰੀ ਬਿਰਤੀ ਬਣ ਗਈ, ਐਸੀ ਮੇਰੀ ਆ ਗਿਆਨ ਦੀ ਦਸਵਾਂ ਦਵਾਰ ਖੁੱਲਿਆ, ਹੁਣ ਜਿਹੜੇ ਪਾਸੇ ਦੇਖਦਾ ਬਸ ਤੂੰ ਹੀ ਦਿਸਦਾ। ਜੇ ਕੁਦਰਤ ਵਿੱਚ ਦੇਖਦਾ, ਦਰਖਤਾਂ ਵਿੱਚ ਦੇਖਦਾ, ਬਨਸਪਤੀ ਵਿੱਚ ਵੇਖਦਾ, ਜੇ ਮਾਤਾ ਪਿਤਾ ਵਿੱਚ, ਬੱਚਿਆਂ ਵਿੱਚ ਦਿਸਦਾ, ਬਸ ਤੂੰ ਹੀ ਦਿਸਦਾ। ਬੱਚਿਆਂ ਵਿੱਚ ਵੀ ਇਦਾਂ ਰੱਬ ਦੇਖੀਏ, ਰਿਸ਼ਤਿਆਂ ਵਿੱਚ ਵੀ ਰੱਬ ਨੂੰ ਦੇਖੀਏ। ਜਦੋਂ ਫਿਰ ਰੱਬ ਨਜ਼ਰ ਆਏਗਾ ਨਾ, ਤੇ ਉਦੋਂ ਬਚਨ ਪੜਾਂਗੇ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਹਰ ਪਾਸੇ ਤੂੰ ਹੀ ਰਮਿਆ ਹੋਇਆ। ਰਮਈਆ ਕੇ ਗੁਣ ਚੇਤ ਪਰਾਨੀ, ਕਵਨ ਮੂਣ ਤੇ ਕਵਨ ਦ੍ਰਿਸ਼ਟਾਨੀ। ਜਿਨ ਤੂੰ ਸਾਜ ਸਵਾਰ ਸੰਗਾਰਿਆ, ਗਰਭ ਅਗਨ ਮਹਿ ਜਿਨੇ ਅਵਾਰਿਆ। ਬਾਰ ਵਿਵਸਥਾ ਤੁਜੈ ਪਿਆਰੇ ਦੂਧ, ਭਰ ਜੋਬਨ ਭੋਜਨ ਸੁਖ ਸੂਦ। ਬਿਰਧ ਭਇਆ ਉਪਰ ਸਾਖ ਸੈਨ, ਮੁਖ ਅਪਿਆਉ ਬੈਠ ਕੋ ਦੈਨ। ਰੱਬ ਜੀ ਜਵਾਨੀ ਆਈ ਮੇਰੇ ਤੇ ਉਦੋਂ ਵੀ, ਜਿਨ ਤੂੰ ਸਾਜ ਸਵਾਰ ਸੰਗਾਰਿਆ, ਆ ਸਰੀਰ ਨੂੰ ਤੂੰ ਸਵਾਰਿਆ ਸ਼ਿੰਗਾਰਿਆ, ਮਾਤਾ ਦੇ ਉਦਰ ਵਿੱਚ ਤੂੰ ਰੱਖਿਆ ਕੀਤੀ।
ਜਿਨ ਤੂੰ ਸਾਜ ਸਵਾਰ ਸਿੰਗਾਰਿਆ, ਗਰਭ ਅਗਨ ਮੈਂ ਜਿਨੇ ਉਬਾਰਿਆ। ਬਾਰ ਵਿਵਸਥਾ ਤੁਝੇ ਪਿਆਰੇ ਦੂਧ। ਜਦੋਂ ਮੇਰੇ ਦੰਦ ਵੀ ਨਹੀਂ ਸੀ, ਉਦੋਂ ਵੀ ਤੂੰ ਮਾਤਾ ਦੀ ਛਾਤੀ ਵਿੱਚ ਦੁੱਧ ਪੈਦਾ ਕਰਿਆ। ਤੈਨੂੰ ਪਤਾ ਸੀ ਕਿ ਅਜੇ ਭੋਜਨ ਨਹੀਂ ਛਕ ਸਕਦਾ। ਬਾਰ ਵਿਵਸਥਾ ਤੁਝੈ ਪਿਆਰੇ ਦੂਧ, ਭਰ ਜੋਬਨ ਭੋਜਨ ਸੁਖ ਸੂਦ। ਜਵਾਨੀ ਆਈ, ਉਦੋਂ ਵੀ ਤੂੰ ਖਾਣੇ ਪੀਣੇ ਦਾ ਪ੍ਰਬੰਧ ਕੀਤਾ, ਛੱਤੀ ਪ੍ਰਕਾਰ ਦੇ ਭੋਜਨ ਦਿੱਤੇ। ਬਾਰ ਵਿਵਸਥਾ ਤੁਝੇ ਪਿਆਰੇ ਦੂਧ, ਭਰ ਜੋਬਨ ਭੋਜਨ ਸੁਖ ਸੂਦ। ਜਦੋਂ ਬੁਢੇਪਾ ਆ ਗਿਆ, ਉਦੋਂ ਵੀ ਬੈਠੇ ਨੂੰ ਰੋਟੀ ਪਾਣੀ ਦੇਣ ਦਾ ਪ੍ਰਬੰਧ ਧੀਆਂ ਪੁੱਤਰਾਂ ਰਾਹੀਂ ਰੱਬ ਜੀ ਤੁਸੀਂ ਕੀਤਾ। ਆਖੋ ਸਤਨਾਮ। ਤੁਸੀਂ ਰੱਬ ਬਣ ਕੇ ਮੇਰੀ ਰੱਖਿਆ ਕੀਤੀ। ਇੱਦਾਂ ਸ਼ੁਕਰਾਨਾ ਕਰੀਏ ਸਤਿਗੁਰੂ ਜੀ ਦਾ ਹਰ ਵੇਲੇ। ਜਦੋਂ ਅਸੀਂ ਸ਼ੁਕਰਾਨਾ ਕਰਾਂਗੇ, ਫਿਰ ਸਤਿਗੁਰੂ ਜੀ ਦੀਆਂ ਮਿਲੀਆਂ ਦਾਤਾਂ ਦਾ ਜਦੋਂ ਅਸੀਂ ਸ਼ੁਕਰਾਨਾ ਕਰਾਂਗੇ, ਫਿਰ ਪਿਆਰਿਓ ਹਰ ਵੇਲੇ ਸ਼ੁਕਰਾਨੇ ਕਰਨ ਦੇ ਨਾਲ ਸਾਡੀ ਬਿਰਤੀ ਭਗਤ ਸਾਹਿਬਾਨਾਂ ਵਾਲੀ, ਗੁਰੂ ਸਾਹਿਬਾਨਾਂ ਵਾਲੀ, ਗੁਰੂ ਦੇ ਪਿਆਰਿਆਂ ਵਾਲੀ ਬਿਰਤੀ ਸਾਡੀ ਬਣ ਜਾਏਗੀ। ਹਰ ਇੱਕ ਵਿੱਚੋਂ ਰੱਬ ਜੀ ਦੇ ਦਰਸ਼ਨ ਹੋਣਗੇ। ਜਿਹੜੇ ਪਾਸੇ ਦੇਖਾਂਗੇ ਉਹਦੀ ਉਧਰ ਹੀ ਰੱਬ ਦਿਸੇਗਾ। ਦੁਸ਼ਮਣ ਵਿੱਚੋਂ ਵੀ ਰੱਬ ਦਿਸੇਗਾ ਭਾਈ ਕਨ੍ਹਈਆ ਜੀ ਵਾਂਗ। ਹੁਣ ਭਾਈ ਕਨ੍ਹਈਆ ਜੀ ਨੇ ਦੁਸ਼ਮਣਾਂ ਨੂੰ ਵੀ ਪਾਣੀ ਪਿਆਉਣਾ, ਸ਼ਿਕਾਇਤ ਕੀਤੀ ਕਿ ਸਤਿਗੁਰੂ ਜੀ ਅਸੀਂ ਜ਼ਖਮੀ ਕਰਦੇ ਆ ਉਹਨਾਂ ਨੂੰ, ਇਹ ਪਾਣੀ ਪਿਲਾ ਕੇ ਫੇਰ ਕਾਇਮ ਕਰ ਦਿੰਦਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਸ਼ਿਕਾਇਤ ਕਈ, ਭਾਈ ਕਨ੍ਹਈਏ ਨੂੰ ਬੁਲਾਇਆ ਗਿਆ। ਭਾਈ ਕਨ੍ਹਈਆ, ਤੂੰ ਪਾਣੀ ਪਿਆਉਣਾ ਦੁਸ਼ਮਣਾਂ ਨੂੰ। ਆਖਣ ਲੱਗਿਆ, ਸਤਿਗੁਰੂ ਜੀ ਮੈਂ ਕੀ ਕਰਾਂ, ਤੁਹਾਡੇ ਕੋਲ ਰਹਿ ਕੇ ਮੇਰੀ ਬਿਰਤੀ ਏਦਾਂ ਬਣ ਗਈ, ਮੈਂ ਦੁਸ਼ਮਣਾਂ ਵਿੱਚੋਂ ਵੀ ਤੁਸੀਂ ਨਜ਼ਰ ਆਉਂਦੇ ਹੋ ਮੈਨੂੰ। ਜਿਹੜੇ ਪਾਸੇ ਵੇਖਦਾ ਬਸ ਮੈਨੂੰ ਤੁਸੀਂ ਖੜੇ ਨਜ਼ਰ ਆਉਂਦੇ ਹੋ, ਤਾਂ ਕਰਕੇ ਮੈਂ ਪਾਣੀ ਪਿਲਾ ਦਿੰਦਾ। ਐਸੀ ਬਿਰਤੀ ਬਣ ਗਈ। ਪਿਆਰਿਓ, ਅਸੀਂ ਵੀ ਆਪਣੀ ਐਸੀ ਸੋਚ ਬਣਾਈਏ, ਗੁਰੂ ਜੀ ਦੀ ਚਾਲ ਚੱਲੀਏ। ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਫਿਰ ਗੁਰੂ ਜੀ ਦੀ ਵਿਚਾਰਧਾਰਾ ਦੇ ਨਾਲ ਜਦੋਂ ਜੁੜਾਂਗੇ, ਫਿਰ ਜਿਹੜੀ ਕਥਾ ਹੈ ਉਹ ਵੱਖਰੀ ਹੋ ਜਾਂਦੀ ਹੈ।
ਤੁਹਾਡੀ ਵੀ ਕਥਾ, ਤੁਹਾਡਾ ਵੀ ਇਤਿਹਾਸ ਬਣ ਜਾਂਦਾ। ਇਸ ਕਰਕੇ ਗੁਰੂ ਜੀ ਦੇ ਅਨੁਸਾਰ ਆਪਣੀ ਜ਼ਿੰਦਗੀ ਨੂੰ ਜੀਏ, ਸੋਹਣਾ ਬਣਾਈਏ, ਸੋਹਣਾ ਬਣਾਉਣ ਦਾ ਯਤਨ ਕਰੀਏ। ਜੋ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਰੰਗ ਦੀ ਸੇਵਾ ਚੱਲ ਰਹੀ ਹੈ, ਉਹਦੇ ਵਿੱਚ ਵੀ ਬਹੁਤ ਸੰਗਤਾਂ ਨੇ ਸਹਿਯੋਗ ਦਿੱਤਾ, ਤਨ ਮਨ ਧਨ ਕਰਕੇ ਸੇਵਾ ਕੀਤੀ। ਸਤਿਗੁਰੂ ਜੀ ਜਿੰਨੀਆਂ ਵੀ ਸੰਗਤਾਂ ਨੇ ਸੇਵਾ ਕੀਤੀ, ਸਭ ਦੀ ਕੀਤੀ ਹੋਈ ਸੇਵਾ ਥਾਏ ਪਾਉਣੀ, ਤਿਲ ਫੁੱਲ ਭੇਟਾਵਾਂ ਦਰ ਪ੍ਰਵਾਨ ਕਰਨੀਆਂ। ਜੋ ਆਪਣੇ ਅੱਠ ਤੇ ਨੌ ਤਰੀਕ ਦਾ ਗੁਰਮਤਿ ਸਮਾਗਮ ਹੈ, ਉਹ ਇਸ ਕਰਕੇ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਜਗ੍ਹਾ ਥੋੜ੍ਹੀ ਸੀ ਇੱਕ ਤਾਂ, ਕਿਉਂਕਿ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ, ਉਹਨਾਂ ਦਾ ਨਾਮ ਆਪ ਜੀ ਸਾਰੇ ਜਾਣੂ, ਬੱਚਾ ਬੱਚਾ ਉਹਨਾਂ ਨੂੰ ਜਾਣਦਾ। ਫਿਰ ਭਾਈ ਸੁਖਜਿੰਦਰ ਸਿੰਘ ਜੀ ਆਪਣੇ ਹਰਗੋਬਿੰਦ ਸਕੂਲ ਵਾਲੇ, ਉਹਨਾਂ ਨੇ ਕਿਹਾ ਕਿ ਜਿਹੜਾ ਗੁਰਮਤਿ ਸਮਾਗਮ ਆ ਉਹ ਸਾਡੇ ਸਕੂਲ ਵਿੱਚ ਕਰੋ। ਜੇ ਪਿੰਡ ਵਿੱਚੋਂ ਸੰਗਤ ਨੂੰ ਲਿਜਾਉਣ ਲਿਜਾਣ ਦੀ ਸੇਵਾ ਵੀ ਹੋਏਗੀ, ਉਹ ਬੈਨਾਂ ਰਾਹੀਂ ਸੰਗਤ ਨੂੰ ਲੈ ਜਾਣਗੇ, ਬੈਨਾਂ ਲਾ ਦੇਣਗੇ। ਜੋ ਵੱਡੀ ਪੱਧਰ ਤੇ ਉਹ ਸਮਾਗਮ ਹੈ, ਸਾਰਾ ਲੰਗਰ ਦਾ ਖਰਚਾ ਹੈ ਉਹ ਭਾਈ ਸੁਖਜਿੰਦਰ ਸਿੰਘ ਜੀ ਦੇ ਪਰਿਵਾਰ ਵੱਲੋਂ ਕੀਤਾ ਜਾਣਾ। ਤੇ ਇਸ ਕਰਕੇ ਜਿਹੜਾ ਸਮਾਗਮ ਹੈ ਉੱਥੇ ਸੋਹਣਾ, ਕੱਲ੍ਹ ਅਸੀਂ ਵੇਖ ਕੇ ਆਏ, ਗਰਾਊਂਡ ਬਣਿਆ ਹੋਇਆ, ਪਾਰਕਿੰਗ ਦਾ ਵੀ ਪ੍ਰਬੰਧ ਹੈ, ਸਟੇਜ ਵੀ ਬਣੀ ਹੋਈ ਹੈ। ਇਸ ਕਰਕੇ ਬਹੁਤ ਸੋਹਣਾ ਉੱਥੇ ਪ੍ਰਬੰਧ ਹੈ, ਚਾਰ ਦੀਵਾਰੀ ਹੈ, ਵਧੀਆ। ਤੇ ਜਿਹੜਾ ਉਹ ਗੁਰਮਤਿ ਸਮਾਗਮ ਹੈ ਦੋ ਦਿਨ ਦਾ, ਉਹ ਉੱਥੇ ਸਕੂਲ ਦੇ ਵਿੱਚ, ਗੁਰੂ ਹਰਗੋਬਿੰਦ ਸਕੂਲ ਦੇ ਵਿੱਚ ਹੋਵੇਗਾ। ਆਪ ਸੰਗਤਾਂ ਨੇ ਉਹ ਦੋਨੋਂ ਦਿਨ ਹਾਜ਼ਰੀਆਂ ਭਰਨੀਆਂ, ਗੁਰੂ ਕੇ ਲੰਗਰਾਂ ਵਿੱਚ ਸੇਵਾ ਕਰਕੇ ਆਪਣੇ ਮਨੁੱਖਾ ਜੀਵਨ ਨੂੰ ਸਫਲ ਬਣਾਉਣਾ ਜੀ। ਹੋਈਆਂ ਭੁੱਲਾਂ ਦੀ ਖਿਮਾ ਕਰਨੀ। ਆਓ ਸ਼ਲੋਕ ਪੜ੍ਹ ਕੇ ਸਮਾਪਤੀ ਕਰੀਏ ਜੀ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਚੰਗਿਆਈਆਂ ਬੁਰਿਆਈਆਂ, ਬਾਚੈ ਧਰਮ ਕਰਮੀ ਆਪੋ ਆਪਣੀ, ਕਿਨੇ ਡਾਕੇ ਜਿਨੀ ਨਾਮ ਧਿਆਇਆ, ਗਏ ਮਸਕਤ ਨਾਨਕ ਤੇ ਮੁਖ ਉਜਲੇ। ਕੇਤੀ ਛੁੱਟੀ ਜਿਨੀ ਨਾਮ ਧਿਆਇਆ, ਗਏ ਮਸਕਤ ਨਾਨਕ ਤੇ ਮੁਖ ਉਜਲੇ। ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ।